Samana city police ਵੱਲੋਂ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਨੇ ਆਪਣੇ ਸਾਲੇ ਦੇ ਬੱਚੇ ਨੂੰ ਅਗਵਾ ਕੀਤਾ ਔਰ ਇਸ ਮਾਮਲੇ ਦੇ ਵਿੱਚ ਬੱਚਾ ਵੀ ਸਿਟੀ ਪੁਲਿਸ ਸਮਾਣਾ ਵੱਲੋਂ ਬਰਾਮਦ ਕਰ ਲਿਆ ਗਿਆ ਹੈ। ਇਹ ਜਿਹੜਾ ਕਥਿਤ ਨੌਜਵਾਨ ਸੀ, ਉਸ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ ਔਰ ਬੱਚੇ ਨੂੰ ਬਰਾਮਦ ਕਰਕੇ ਉਸਦੇ ਵਾਰਸਾਂ ਨੂੰ ਸੌਂਪ ਦਿੱਤਾ ਹੈ।
ਹਰਦੀਪ ਸਿੰਘ ਜੀ। ਇਹ ਬੱਚਾ ਜੀ ਮੇਰਾ ਸਾਲਾ ਲੱਗਦਾ ਜੀ ਇਹ ਸੁਖਬੀਰ ਸਿੰਘ ਜੀ। ਇਹ ਅਸੀਂ ਨਾਭੇ ਰਹਿ ਰਹੇ ਸੀ ਹੁਣ ਜੀ, ਮੇਰੀ ਮਿਸਿਸ ਤੇ ਮੈਂ ਜੀ। ਮੇਰੀ ਮਿਸਿਸ 15 ਦਿਨਾਂ ਬਾਅਦ ਘਰੋਂ ਭੱਜ ਜਾਂਦੀ ਹੈ ਜੀ। ਘਰੋਂ ਭੱਜ ਜਾਂਦੀ ਹੈ ਜੀ, ਮੈਂ ਇਹਨਾਂ ਕੋਲ ਆਉਂਦਾ ਵਾਂ ਜੀ। ਇਹ ਕਹਿੰਦੇ ਨੇ ਜੀ, ਮੈਂ ਕਹਿੰਦਾ ਕਿ ਰਿਪੋਰਟ ਲਿਖਾਉਂਦੇ ਆ ਘਰੇ ਜਾ ਕੇ, ਉੱਥੇ ਜਾ ਕੇ ਥਾਣੇ 'ਚ ਜੀ। ਫਿਰ ਉਸ ਤੋਂ ਬਾਅਦ ਜਾਂਦੇ ਕੋਈ ਨਹੀਂ ਜੀ, ਤੂੰ ਇਹ ਇਕੱਲਾ ਜਾ ਲੱਭ ਕੇ ਲਿਆ ਉੱਥੋਂ, ਪਤਾ ਨਹੀਂ ਕਿੱਥੋਂ ਜੀ। ਮੈਂ ਕਿੱਥੋਂ ਲੱਭਣ ਜਾਵਾਂ ਜੀ? ਫਿਰ ਮੈਂ ਇਸੇ ਮਾਰੇ ਕਿ ਇਹ ਮੁੰਡਾ ਚੱਕਿਆ ਜੀ ਇਹਦਾ, ਮੇਰੇ ਸਾਲੇ ਦਾ ਜੀ, ਠੀਕ ਹੈ ਜੀ। ਮੇਰਾ ਘਰ ਨਹੀਂ ਵਸਣ ਦਿੰਦੇ ਜੀ। ਮੈਂ ਚੱਕ ਕੇ ਜੀ ਕਿਤੇ ਨਹੀਂ ਲੈ ਕੇ ਗਿਆ, ਕਾਲੀ ਮਾਤਾ ਦੇ ਮੰਦਿਰ ਲੈ ਕੇ ਗਿਆ ਸੀ ਪਹਿਲਾਂ, ਉੱਥੇ ਦੁਖਨਿਵਾਰਨ ਇਹ ਸਾਈ ਹੋਈ ਜੀ। ਫਿਰ ਕਾਲੀ ਮਾਤਾ ਦੇ ਮੰਦਿਰ ਰਾਤ ਕੱਟੀ ਜੀ, ਉੱਥੋਂ ਫਿਰ ਸਿੱਧਾ ਆਪਣੀ ਮਾਸੀ ਕੋਲ ਚਲਾ ਗਿਆ ਜੀ ਅਗਲੇ ਦਿਨ ਸਵੇਰੇ ਜੀ।
ਬਸ ਉਹ ਇਸੇ ਕਰਕੇ ਮੇਰੀ ਖੁੰਦਕ 'ਚ ਮੇਰੇ ਨਾਲ ਲੜਾਈ ਝਗੜਾ ਰਹਿੰਦਾ। 10 ਸਾਲ ਤੋਂ ਮੈਂ ਵਿਆਹੀ ਹਾਂ, 10 ਸਾਲ ਤੋਂ ਇਹੀ ਹਾਲ ਹੈ। ਮੈਂ ਆਪਣੇ ਪੇਕੇ ਘਰ ਤੋਂ, ਪਿੰਡ ਤੋਂ ਲੜ ਕੇ ਇੱਥੇ ਆ ਗਈ ਭਰਾ ਕੋਲ। ਤੇ ਮੈਂ ਆਈ ਹਾਂ, ਮੇਰੇ ਪਿੱਛੋਂ ਆ ਕੇ ਸਕੂਲ ਚੋਂ ਮੇਰੇ ਬੜੇ ਬੇਟੇ ਨੂੰ ਨਾਲ ਲੈ ਕੇ ਇਹਨੂੰ ਸਕੂਲ ਚੋਂ ਲੈ ਗਿਆ ਚੁੱਕ ਕੇ।
ਤੁਹਾਡੇ ਭਰਾ ਦੇ ਘਰੋਂ?
ਨਹੀਂ ਜੀ, ਸਕੂਲ ਚੋਂ ਲੈ ਹਾਂਜੀ।
ਸਕੂਲ ਚੋਂ ਲੈ ਗਿਆ। ਇਹਦਾ ਸੀ ਭਰਾ ਦਾ ਕਿ ਭਰਾ ਦਾ ਬੱਚਾ।
ਭਰਾ ਦਾ ਸੀ।
ਅਗਲੇ ਦਿਨ ਮਿਲ ਗਿਆ ਸੀ। ਹਾਂ, ਤੁਹਾਡਾ ਕੀ ਨਾਮ ਹੈ?
ਮੇਰੇ ਜੀਜਾ ਹੀ ਲੈ ਗਏ ਸੀ। ਨਹੀਂ ਨਹੀਂ, ਮੇਰੇ ਨਾਲ ਕੁਛ ਨਹੀਂ ਹੈ ਤੇ ਦੀਦੀ ਨਾਲ ਲੜਾਈ ਝਗੜਾ ਹੋਇਆ ਜੀ ਤੇ ਉਹਦੇ ਕਾਰਨ ਮੇਰੇ ਬੇਟੇ ਨੂੰ।
ਕਿੰਨੇ ਕੁ ਸਾਲ ਦਾ ਬੱਚਾ ਹੈ?
ਮੇਰਾ ਬੇਟਾ 4 ਸਾਲ। ਬਹੁਤ thank you sir ਇਹਨਾਂ ਦਾ ਜੀ। ਹਾਂਜੀ, ਬਹੁਤ ਵਧੀਆ ਕੰਮ ਕਰਿਆ ਜੀ। ਮੇਰੀ ਪੂਰੀ ਮਦਦ ਕਰੀ, ਬਹੁਤ ਜਲਦੀ ਕੰਮ ਕੀਤਾ ਜੀ।
ਇਹ ਸ਼ਿਕਾਇਤ ਜਿਹੜਾ ਦੋਸ਼ੀ ਹੈ, ਇਹਦਾ ਸਾਲਾ ਸੁਖਬੀਰ ਸਿੰਘ, ਇੱਥੇ ਮੋਤੀਆ ਬਾਜ਼ਾਰ ਦਾ ਰਹਿਣ ਵਾਲਾ ਹੈ। ਇਹਦੀ ਜਿਹੜੀ ਇਹਦੀ ਭੈਣ ਹੈ, ਇਹਨੂੰ ਵਿਆਹੀ ਹੋਈ ਹੈ, ਜਿਹਦੇ ਕੋਲ ਦੋ ਬੱਚੇ ਨੇ।
ਕੀ ਨਾਮ?
ਇੱਕ ਦਾ ਵੱਡਾ ਬੱਚਾ ਇਹਦਾ 11 ਸਾਲ ਉਮਰ, ਉਹ ਗੁਰਵਿੰਦਰ ਸਿੰਘ। ਛੋਟੇ ਦਾ ਨਾਂ ਗੁਰਕਿਰਨ, ਉਹ 18 ਕੁ ਮਹੀਨਿਆਂ ਦਾ ਹੈ। ਉਹ 18 ਮਹੀਨਿਆਂ ਦਾ ਹੈ। ਤੇ ਇਹਨਾਂ ਦੀ ਇਹ ਹੁਣ ਆਪਣੇ ਸਹੁਰੇ ਦਾ ਇਹਨਾਂ ਦਾ ਪੁਰਾਣਾ ਮਕਾਨ ਹੈ ਸੰਗਤਪੁਰਾ ਭੌਂਕੀ, ਨਾਭੇ ਚ ਪੈਂਦਾ, ਨਾਭੇ ਚ ਪੈਂਦਾ ਥਾਣੇ 'ਚ। ਉੱਥੇ ਇਹਨੂੰ ਉਹਨਾਂ ਨੇ ਇਹਦੇ ਸਾਲੇ ਨੇ ਜਗ੍ਹਾ ਰਹਿਣ ਨੂੰ ਦਿੱਤੀ ਸੀ। ਇਹ 3 ਕੁ ਦਿਨ ਪਹਿਲਾਂ ਕਿਤੇ ਇਹਦੀ ਘਰ ਵਾਲੀ ਨਾਲ ਮਾੜਾ ਮੋਟਾ ਝਗੜਾ ਹੋ ਗਿਆ ਨਾ, ਇਹਦੀ ਘਰ ਵਾਲੀ ਛੋਟੇ ਬੱਚੇ ਨੂੰ ਨਾਲ ਲਿਆਈ ਵੱਡਾ ਜਿਹੜਾ ਗੁਰਵਿੰਦਰ ਸਿੰਘ ਉਮਰ 11 ਸਾਲ, ਉਹਨੂੰ ਉੱਥੇ ਛੱਡ ਆਈ।
ਜੀ।
ਉੱਥੇ ਛੱਡ ਆਈ। ਉਸ ਤੋਂ ਬਾਅਦ ਇਹਨੇ ਸੋਚਿਆ ਵੀ ਵਾਰ-ਵਾਰ ਝਗੜਾ ਕਰਦੀ ਹੈ, ਚਲੋ ਉਹਨੂੰ ਕਿਸੇ ਖੁੰਦਕ ਨੂੰ ਲੈ ਕੇ ਇਹ ਪਰਸੋਂ 29 ਤਰੀਕ ਨੂੰ, ਪਰਸੋਂ 1 ਤਰੀਕ ਨੂੰ ਇਹ ਮਤਲਬ ਇੱਥੇ ਆ ਗਿਆ। ਇਹਨੂੰ ਪਤਾ ਸੀ ਮੇਰੇ ਸਾਲੇ ਦਾ ਬੱਚਾ ਇੱਥੇ ਮੋਤੀਆ ਬਾਜ਼ਾਰ 'ਚ ਪ੍ਰਾਈਵੇਟ ਕਿਰਾਏ 'ਚ ਆਂਗਣਵਾੜੀ ਉਹਦੇ 'ਚ ਪੜ੍ਹਦਾ ਸੀ। ਉਹਦਾ ਨਾਮ ਫਤਿਹਵੀਰ ਸਿੰਘ, ਉਮਰ 4 ਸਾਲ, ਤੇ ਆਪਣੇ ਲੜਕੇ ਦੇ ਨਾਲ ਇੱਥੇ ਆਇਆ ਤੇ ਉੱਥੋਂ ਇਹਨੇ ਕੀ ਕਰਿਆ, ਆਂਗਣਵਾੜੀ 'ਚੋਂ ਆਪਣੇ ਬੱਚੇ ਰਾਹੀਂ ਉਹਨੂੰ ਬੁਲਾ ਲਿਆ। ਬੱਚੇ ਰਾਹੀਂ ਬੁਲਾ ਕੇ ਉਹਨੂੰ ਅਗਵਾ ਕਰਕੇ ਨਾਲ ਲੈ ਗਿਆ।
ਨਾਲ ਲੈ ਗਿਆ ਆਪਣੇ। ਅੱਛਾ, ਹੁਣ ਬਰਾਮਦ ਕਿੱਥੋਂ ਆਇਆ, ਇਹਨੂੰ ਕਿੱਥੋਂ ਲਿਆਏ ਫੜ ਕੇ ਆਪਾਂ?
ਇਹ ਫਿਰ ਉਸ ਤੋਂ ਬਾਅਦ ਅਸੀਂ ਇਹਨੂੰ ਕੱਲ੍ਹ ਇੱਥੋਂ ਸਾਡੀ ਟੀਮ ਜਿਹੜੀ ਮਤਲਬ ਦੂਜੀ ਸਪੈਸ਼ਲ ਸੈੱਲ ਦੀ, ਉਹ ਵੀ ਅਸੀਂ ਟੀਮ ਲਾਈ ਸੀ ਤੇ ਉਹਨਾਂ ਨੇ ਇਹਨੂੰ ਉੱਥੋਂ, ਇਹ ਆਪਣੀ ਰਿਸ਼ਤੇਦਾਰੀ ਜਗਰਾਉਂ ਸਾਈਡ ਚਲਾ ਗਿਆ ਸੀ।
ਹੂੰ ਹੂੰ ਕਿੱਥੋਂ ਲਿਆਏ ਫੜ ਕੇ ਜਿਹੜੇ ਤੁਸੀਂ ਦਿਖਾਇਆ?
ਲੁਧਿਆਣੇ ਬਸ ਉੱਥੋਂ ਲਿਆ ਸੀ, ਉੱਥੋਂ ਟੀਮ ਨੇ ਮੈਨੂੰ ਇੱਥੇ ਸਪੁਰਦ ਕਰਦਾ ਲਿਆ ਕੇ।
ਤੇ ਹੁਣ ਵਾਰਸਾਂ ਨੂੰ ਸੌਂਪਤਾ?
ਆਕਰਸ਼ਣ ਚੌਂਕ। ਵਾਰਸਾਂ ਨੂੰ ਸੌਂਪਦੇ।
ਤੇ ਇਹਦੇ ਖਿਲਾਫ ਕੀ ਮੁਕੱਦਮਾ ਦਰਜ ਹੋਇਆ?
ਇਹਦੇ ਖਿਲਾਫ ਹੁਣ ਅਸੀਂ 363, 365 ਤੇ ਪਹਿਲਾਂ 346 ਦਿੱਤਾ, ਉਹਦਾ ਘਾਟਾ ਕਰਕੇ ਕਰਤਾ ਵਾ।
ਕਿਹੜੀ ਧਾਰਾ? ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.